ਰਪਈਏ ਵੀ ਕੱਢੇ ਨੇ ਜਿਹੜੇ ਅੱਜ ਤੱਕ ਅਸੀਂ ਲੰਗਰ ਦੇ ਰੂਪ ਵਿੱਚ ਛਕਦੇ ਆ ਰਹੇ ਹਾਂ ਬਹਾਰਾ ਗੁਰੂ ਨਾਨਕ ਸਾਹਿਬ ਨੂੰ 20 ਦਮੜੇ ਦੇ ਕੇ ਵੈਦਾ ਕਾਲੂ ਜੀ ਆਖਣ ਲੱਗੇ ਪੁੱਤਰ ਜੀ ਗੱਲ ਐਵੇਂ ਵੀ ਇਹ ਰਕਮ ਲੈ ਜਾਓ ਕੋਈ ਵੀ ਵਪਾਰ ਕਰੋ ਸਾਜੋ ਸਮਾਨ ਖਰੀਦੋ ਔਰ ਆਪਣੀ ਆਮਦਨੀ ਨੂੰ ਵਡਾਵਾ ਦਿਓ ਪਦਾਰਥ ਵੇਚੋ ਪੈਸੇ ਕਮਾਓ ਜੇ ਸੌਦਾ ਹਰਾਂ ਲਈ ਆ ਤੇ ਮੈਂ ਹੋਰ ਰਕਮ ਦੇ ਕੇ ਤੁਹਾਡੇ ਵਪਾਰ ਨੂੰ ਵਧਾ ਦਵਾਂਗਾ بڑے ਸੁੰਦਰ ਅਲਫਾਜ਼ ਨੇ ਕਵੀ ਸੰਤੋਖ ਸਿੰਘ ਹੁਣਾ ਦੇ ਕਹਿੰਦੇ ਮੁਜਤੇ 20 ਕਾਰਖਿਖ ਲੀਜੈ ਆਨ ਸਥਾਨ ਪਿਆਨੋ ਕੀਜੈ ਹਿਰ ਲਾਭ ਦਾ ਵਸਤ ਵਿਚਾਰੀ ਮਨਜੋ ਨਿਜ ਮਤ ਕੇ ਅਨੁਸਾਰੀ ਆਪਣੇ ਪਿੰਡ ਨੂੰ ਛੱਡੋ ਕਿਦਰੇ ਵਾਰ ਵਪਾਰ ਕਰੋ ਬਨਜ ਕਰੋ ਔਰ ਆਪਣੀ ਮੱਤ ਲਾ ਕੇ ਕਾਰੋਬਾਰ ਨੂੰ ਵਧਾਓ ਬਾਲਾ લેਹੋ ਦੂਸਰਾ ਸੰਗਾ ਸੁਧ ਜਾਵੋ ਅਬ ਸ਼ਹਿਦ ਉਮੰਗਾ ਹੁਣ ਇੱਕ ਦਾਣਾ ਪ੍ਰਦਾਨਾ ਪਿੰਡ ਚੋਂ ਇਨਸਾਨ ਬਹਿ ਜਾਓ ਔਰ ਤੁਹਾਨੂੰ ਕੋਈ ਚੰਗੀ ਰਾਏ ਦਵੇਗਾ ਹੁਣ ਪਰਿਵਾਰ ਦੇ ਨੇੜੇ ਭਾਈ ਬਾਲਾ ਜੀ ਸਨ ਔਰ ਉਮਰ ਕਰਕੇ ਵੱਡੇ ਨੇ ਗੁਰਨਾਨਕ ਸਾਹਿਬ ਤੋਂ ਦਾਨੇ ਪ੍ਰਦਾਨੇ ਨੇ ਭਾਈ ਬਾਲੇ ਨੂੰ ਨਾਲ ਲੈ ਲਿਆ ਪਾਕਸ਼ਾ ਦੇ ਪਿੰਡੋਂ ਚੱਲ ਪਏ ਨੇ ਰਾਏਪੋਏ ਦੀ ਤਲਵੰਡੀ ਤੋਂ ਥੋੜਾ ਤੁਰੇ ਗਏ ਕੋ 10-12 ਕੋ ਦੂਰ ਗਏ ਸਨ ਉਥੇ ਜੂੜ ਕਾਣਾ ਪੈਂਡਾਉਂਦਾ ਹੈ ਮਹਾਰਾਜ ਉਥੇ ਪਹੁੰਚੇ ਨੇ ਕੀ ਵੇਂਦੇ ਨੇ ਉਥੇ ਕੁਝ ਮਹਾਪੁਰਸ਼ ਮਹਾਤਮਾ ਰੱਬ ਦੇ ਗੀਤ ਗਾ ਰਹੇ ਨੇ ਖੋਦ ਖੁਦਾ ਗੁਰੂ ਨਾਨਕ ਸਾਹਿਬ ਸਾਧੂਆਂ ਦੇ ਅੱਗੇ ਜਾ ਕੇ ਪੁੱਛਦੇ ਨੇ ਉਹਨਾਂ ਦੇ ਮੁਖੀ ਨੂੰ ਤੁਹਾਡਾ ਨਾਮ ਕੀ ਹੈ ਕਵੀ ਸੰਤੋਖ ਸਿੰਘ ਲਿਖਦੇ ਨੇ ਸੰਤ ਰੇਨ ਹੈ ਨਾਮ ਹਮਾਰਾ ਸ੍ਰੀ ਗੁਰੂ ਬਚ ਸੋ ਧਰਿਓ ਸੁਧਾਰਾ ਉਹ ਮਹਾਪੁਰਸ਼ ਕਹਿੰਦਾ ਜੀ ਸੰਤ ਰੇਨ ਨਾਮ ਹੈ ਮੇਰਾ ਬਚਨ ਕੀਤੇ ਬਚਨ ਬਿਲਾਸ ਕਰਦਿਆਂ ਕਰਦਿਆਂ ਗੁਰੂ ਨਾਨਕ ਸਾਹਿਬ ਦੇ ਮਨ ਵਿੱਚ ਇਹ ਖਿਆਲ ਆਇਆ ਵੀ ਸਾਧੂ ਕੁਝ ਦਿਨਾਂ ਤੋਂ ਭੁੱਖੇ ਨੇ ਇਹਨਾਂ ਨੂੰ ਭੋਜਨ ਨਹੀਂ ਮਿਲਿਆ ਸੰਤੋਖੀ ਸਾਧੂ ਸੰਜੇ ਕੋਈ ਭੋਜਨ ਦੇ ਜਾਂਦਾ ਹੈ ਛਕਦੇ ਨੇ ਮੰਗਣ ਕਿਤੇ ਜਾਂਦੇ ਨਹੀਂ ਸੋਚਿਆ ਮਨਾ ਇਹਦੇ ਨਾਲੋਂ ਵੱਡਾ ਖਰਾ ਸੌਦਾ ਕੀ ਹੋਵੇਗਾ ਇਹਨਾਂ ਦੀਆਂ ਆਂਦਰਾਂ ਪੁੱਖੀਆਂ ਨੇ ਭੋਜਨ ਛਕਾ ਦੇਵਾਂ ਇਹ ਮਾਇਆ ਨੇਕ ਕਰਮ ਤੇ ਲੱਗ ਜਾਵੇ ਸਫਲੀ ਹੋ ਜਾਵੇਗੀ ਵੀਰ ਪਈਏ ਕੱਢ ਕੇ ਸਾਧੂਆਂ ਦੇ ਅੱਗੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਟਿਕਾ ਦਿੱਤੇ ਵੇਖੋ ਗੁਰੂ ਦਾ ਸੁਭਾਅ ਹੈ ਸਤਿਗੁਰ ਦਾਤਾ ਜੀ ਦਾ ਸਭ ਸਹਿ ਦੇ ਆਧਾਰ ਗੁਰੂ ਦਾ ਧਾਰ ਹੈ ਅਕਾਲ ਪੁਰਖ ਦਾ ਰੂਪ ਹੈ ਸਭ ਨੂੰ ਆਧਾਰ ਦੇਣ ਵਾਲਾ ਹੈ ਆਸਰਾ ਦੇਣ ਵਾਲਾ ਹੈ ਰੋਟੀ-ਪੋਟੀ ਦੇਣ ਵਾਲਾ ਹੈ ਦਇਆ ਆਈ ਪੈਸੇ ਸਾਧੂਆਂ ਦੇ ਚਰਨਾਂ ਵਿੱਚ ਰੱਖ ਦਿੱਤੇ ਤੇ ਸੰਤ ਰੇਨ ਜੀ ਕਹਿੰਦੇ ਬਾਲਕ ਗੱਲ ਇਓ ਹੈ ਤੇਰੇ ਬਚਨਾਂ ਤੋਂ ਸਮਝ ਪੈਂਦੀ ਹੈ ਵੀ ਇਹ ਪੈਸੇ ਤੇਰੇ ਪਿਤਾ ਨੇ ਕੋਈ ਵਪਾਰ ਕਰਨ ਲਈ ਦਿੱਤੇ ਨੇ ਫਾਇਦੇ ਬੰਦਾ ਸੌਦਾ ਕਰਨ ਲਈ ਦਿੱਤੇ ਨੇ ਤੂੰ ਜਾ ਵਪਾਰ ਕਰ ਜੇ ਸਾਨੂੰ ਲੰਗਰ ਪਾਣੀ ਸ਼ਿਕਾਇਆ ਤਾਂ ਇਹਨੂੰ ਝਿੜਕਾ ਪੈਣੀ ਆ ਤੈਨੂੰ ਤਕਲੀਫ ਹੋਵੇਗੀ ਪਿਤਾ ਝਿੜਕੇਗਾ ਵੀ ਪੈਸੇ ਉਜਾੜ ਆਇਆ ਤੇ ਗੁਰਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਸੰਤ ਜੀ ਮੇਰਾ ਫਿਕਰ ਨਾ ਕਰੋ ਜੋ ਵੇਗਾ ਮੈਂ ਚੱਲ ਲਵਾਂਗਾ ਤੁਸੀਂ ਆਂਦਰਾਂ ਦੀ ਭੁੱਖ ਮਿਟਾਓ ਬਾਣੀ ਬਧਾ ਕੀ ਕਹਿੰਦੀ ਹੈ ਸਤਗੁਰੂ ਦਾਤਾ ਦਇਆਲ ਹੈ ਜਿਸ ਨੂੰ ਦਇਆ ਸਦਾ ਹੋਏ ਸਤਗੁਰ ਅੰਦਰੋਂ ਹੋ ਨਿਰਵੈਰ ਹੈ ਸਭ ਦੇਖੈ ਬ੍ਰਹਮ ਇੱਕ ਸੋਏ ਗੁਰੂ ਅਕਾਲਪੁਰਖ ਦਾ ਰੂਪ ਹੈ ਉਹ ਸਾਰਿਆਂ ਦੇ ਅੰਦਰ ਅਕਾਲਪੁਰਖ ਦੀ ਜੋਤ ਨੂੰ ਵੇਂਦਾ ਹੋਇਆ ਸਾਰਿਆਂ ਨਾਲ ਇੱਕ ਜੈਸਾ ਵਿਹਾਰ ਕਰਦਾ ਹੈ ਸਦਾ ਦਇਆ ਦਾ ਘਰ ਹੈ ਗੁਰੂ ਸਦਾ ਰਹਿਮ ਕਰਨ ਵਾਲਾ ਰਹੀਮ ਹੈ ਗੁਰੂ ਕਰਮ ਕਰਨ ਵਾਲਾ ਕਰੀਮ ਹੈ ਗੁਰੂ ਸੰਤ ਕਹਿੰਦੇ ਸੇਖ ਬਾਲਕਾ ਪੈਸੇ ਤੇ ਨਹੀਂ ਲੈਣੇ ਜੇ ਤੇਰੀ ਇੱਛਾ ਹੈ ਸੇਵਾ ਕਰਨ ਦੀ ਤੇ ਰਸਤ ਲਿਆ ਦੇ ਭੋਜਨ ਅਸੀਂ ਛਕ ਲਵਾਂਗੇ ਮਹਾਰਾਜ ਗੁਰੂ ਨਾਨਕ ਸਾਹਿਬ ਰਸਤ ਲੈਣ ਚਲੇ ਗਏ ਪਰਉਪਕਾਰੀ ਸੁਭਾਅ ਦੇ ਕੇ ਬਾਦਸ਼ਾਹ ਦਾ ਸਾਧੂਆਂ ਨੇ ਬੜਾ ਜਸ ਗਾਇਆ ਰਸਤ ਲੈ ਆ ਕੇ ਦੇ ਦਿੱਤੀ ਔਰ ਆਪ ਇਥੋਂ ਵਾਪਸ ਪਿੰਡ ਨੂੰ ਰਾਏਪੋਏ ਦੀ ਤਲਵੰਡੀ ਵੱਲ ਨੂੰ ਗੁਰਨਾਨਕ ਸਾਹਿਬ ਚੱਲ ਪਏ ਫਿਰ ਸ਼ਾਂਤ ਰੇਨ ਨੂੰ ਮੰਡਲੀ ਦੇ ਨਾਲ ਦੇ ਸਾਧੂਆਂ ਨੇ ਸਵਾਲ ਕੀਤਾ ਹੈ ਵੀ ਤੁਸੀਂ ਬਾਲਕ ਨੂੰ ਇੱਡੀ ਜਲਦੀ ਕਿਉਂ ਤੋੜ ਦਿੱਤਾ ਹੈ ਕਿਤਨਾ ਨੂਰਾਨੀ ਚਿਹਰਾ ਸੀ ਉਸਦਾ ਕਿਵੇਂ ਅ즈ਮਤੀ ਬੋਲ ਸੰਨ ਉਸਦੇ ਦਿਲ ਕਰਦਾ ਸੀ ਉਹਦੇ ਗਲੂਏ ਮੁਬਾਰਕ ਦੇ ਬੋਲ ਸਾਰਾ ਜਨਮ ਹੀ ਸੁਣੀ ਜਾਈਏ ਸੰਤ ਰੇਨ ਨੇ ਜਵਾਬ ਦਿੱਤਾ ਸੀ ਗੱਲ ਸੁਣੋ ਅਸਲ ਦੇ ਵਿੱਚ ਇਹ ਕੋਈ ਪਰਮਪੁਰਖ ਦੁਨੀਆ ਤੇ ਪ੍ਰਗਟ ਹੋਇਆ ਹੈ ਇਹਦੀ ਜਿਹੜੀ ਚਿਹਰੇ ਦੀ ਚਮਕ ਸੀ ਨਾ ਜਿਹੜਾ ਇਹਦਾ ਤੇਜ ਪ੍ਰਤਾਪ ਸੀ ਇਹਦੀ ਬਰਕਤ ਸੀ ਅਸਲ ਗੱਲ ਇਹ ਹੈ ਵੀ ਮੇਥੋਂ ਛੱਲੀ ਨਹੀਂ ਗਈ ਜਿਵੇਂ ਸੂਰਜ ਵੱਲ ਵੇਖੀ ਜਾਈਏ ਤੇ ਕੁਝ ਸਮੇਂ ਬਾਅਦ ਸੂਰਜ ਦਾ ਪ੍ਰਤਾਪ ਇਨਾ ਵੱਧਦਾ ਹੈ ਵੀ ਸਾਨੂੰ ਅੱਖਾਂ ਬੰਦ ਕਰਨੀਆਂ ਪੈਂਦੀਆਂ ਆ ਕਹਿੰਦਾ ਮੈਨੂੰ ਅੱਖਾਂ ਮੀਟਣੀਆਂ ਪੈ ਗਈਆਂ ਮੁੰਦਣੀਆਂ ਪੈ ਗਈਆਂ ਇਹਦਾ ਪ੍ਰਕਾਸ਼ ਐਸਾ ਸੀ ਮੇਥੋਂ ਛਲ ਨਹੀਂ ਹੋਇਆ ਕਵੀ ਸੰਤੋਖ ਸਿੰਘ ਲਿਖਦੇ ਨੇ ਇਹ ਕੋ ਪਰਮਪੁਰਖ ਸੁਖਦਾਨੀ ਕਲਾਵਾਨ ਗਿਆਨੀ ਗੁਣਖਾਨੀ ਇਹ ਪਰਮਪੁਰਖ ਹੈ ਪਰਮਈਸ਼ਵਰ ਦਾ ਰੂਪ ਹੈ ਕਲਾਵਾਨ ਹੈ ਕਰਾਮਾਤੀ ਹੈ ਅਜ਼ਮਤੀ ਹੈ ਮੇਥੋਂ ਇਹਦਾ ਪ੍ਰਤਾਪ ਨਾ ਚੱਲਿਆ ਗਿਆ ਬਾਣੀ ਨੂੰ ਪੁੱਛੋ ਕਿਤਨਾ ਕੁ ਪ੍ਰਤਾਪ ਹੈ ਗੁਰਾਂ ਦਾ ਮਹਾਰਾਜ ਕਹਿੰਦੇ ਨੇ ਪ੍ਰਤਾਪ ਸਦਾ ਗੁਰ ਕਾ ਘਟ ਘਟ ਪ੍ਰਗਾਸ ਭਇਆ ਜਸ ਜਨ ਗੈ ਗੁਰੂ ਦਾ ਪ੍ਰਤਾਪ ਹੀ ਤੁਹਾਡੇ ਅੰਦਰ ਜੋਤ ਬਣ ਕੇ ਸਮਾਇਆ ਹੈ ਤਾਂ ਹੀ ਕਦਮ ਉਠਾ ਲੈਂਦੇ ਹੋ ਪ੍ਰਤਾਪ ਖਿੱਚ ਲਵੇ ਤੇ ਸਰੀਰ ਮਿੱਟੀ ਨਾਨਕ ਢੇਰੀ ਛਾਰ ਕੀ ਭੀ ਫਿਰ ਹੋਈ ਛਾਰ ਗੁਰੂ ਪਰਮੇਸ਼ਰ ਦੇ ਪ੍ਰਤਾਪ ਨਾਲ ਹੀ ਸੂਰਜ ਪ੍ਰਗਟ ਚੰਦਰਮਾ جگਦਾ ਤੁਹਾਡੇ ਨੇਤਰ ਵੇਂਦੇ ਨੇ ਉਹਦੇ ਪ੍ਰਕਾਸ਼ ਨਾਲ ਹੀ ਤੁਸੀਂ ਕਦਮ ਉਠਾਉਂਦੇ ਹੋ ਪ੍ਰਕਾਸ਼ ਖਿੱਚ ਲਵੇ ਤੇ ਦੁਨੀਆ ਦਾ ਖੁਰਾ ਖੋੜ ਮਿਟ ਜਾਵੇ ਐਸੇ ਅਕਾਲ ਪੁਰਖ ਦੇ ਸਰਗੁਣ ਸਰੂਪ ਗੁਰੂ ਨਾਨਕ ਦੇ ਮਸਤਕ ਵਾਲਾ ਵੇਦੇ ਆਉਦੇ ਨੇਤਰਾ ਵਿੱਚ ਨੇਤਰ ਪਾ ਲੈਣੇ ਇਹ ਕੋਈ ਰੂਹੇ ਜ਼ਮੀਨ ਨੇ ਇਨਸਾਨ ਪ੍ਰਗਟ ਨਹੀਂ ਕੀਦਾ ਐਸੀ ਚਮਕ ਹੈ ਪਾਤਸ਼ਾਹੀ ਹੁਣ ਕਈ ਅਣਜਾਣ ਲੋਕ ਪਤਾ ਕੀ ਆਖਣਗੇ ਇਹ ਜਿਹੜਾ ਸਾਧੂ ਮਿਲਿਆ ਸੀ ਨਾ ਸੰਤ ਰੇਣ ਅਖੇ ਗੁਰੂ ਨਾਨਕ ਸਾਹਿਬ ਨੇ ਇਹਨੂੰ ਗੁਰੂ ਧਾਰਿਆ ਸੀ ਗੁਰੂ ਧਾਰਨਾ ਪੈਂਦਾ ਹੈ ਸਾਧੂਆਂ ਸੰਤਾਂ ਮਹਾਪੁਰਸ਼ਾਂ ਤੇ ਆਮ ਇਨਸਾਨ ਪਰਮੇਸ਼ਵਰ ਨਾਲੋਂ ਵੱਡਾ ਕੋਈ ਨਹੀਂ ਉਹਨੂੰ ਗੁਰੂ ਧਾਰਨ ਦੀ ਲੋੜ ਨਹੀਂ ਉਹ ਆਪ ਦੁਨੀਆ ਤੇ ਗੁਰੂ ਨਾਨਕ ਬਣ ਕੇ ਆਇਆ ਹੈ। ਔਰ ਕਹਿੰਦੇ ਦੀ ਬਾਣੀ ਚ ਲਿਖਿਆ ਹੈ ਆਖੇ ਸੰਤ ਰੇਨ ਨੂੰ ਗੁਰੂ ਧਾਰਿਆ ਪਹਿਲੀ ਗੱਲ ਤੇ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚ ਕੋਈ ਪੰਕਤੀ ਆਉਂਦੀ ਨਹੀਂ ਸੰਤ ਰੇਨ ਵਾਲੀ। ਇੱਕ ਪੰਕਤੀ ਆਉਂਦੀ ਹੈ ਉਹ ਗੁਰੂ ਅਰਜਨ ਸਾਹਿਬ ਦੀ ਹੈ 5ਵੇਂ ਜਾਮੇ ਵਿੱਚ। ਮਹਾਰਾਜ ਕਹਿੰਦੇ ਨੇ ਬਿਨ ਗੋਵਿੰਦ ਅਵਰ ਜੇ ਚਾਹੋ ਤਿਸ ਸਗਲ ਬਾਤ ਹੈ ਖਾਮ ਕਹੋ ਨਾਨਕ ਸੰਤ ਰੇਨ ਮੰਗੋ ਮੇਰੋ ਮਨ ਪਾਵੇ ਬਿਸਰਾਮ ਇਥੇ ਅਰਥ ਕੀ ਹੈ ਗੁਰੂ ਅਰਜਨ ਸਾਹਿਬ ਕਹਿੰਦੇ ਪ੍ਰਮਾਤਮਾ ਤੋਂ ਬਿਨਾ ਹੋਰ ਕੋਈ ਵੀ ਦਾਤ ਜਿਹੜੀ ਮੰਗਣੀ ਹੈ ਉਹ ਅਜਾਈ ਚਲੀ ਜਾਵੇਗੀ ਬਿਨ ਸਜਾਏ ਜੋ ਨਿਮਖ ਮੈਂ ਸੁਅਲਪ ਸੁਖ ਬਣੀ ਹੈ ਜੋ ਮੰਗੋਗੇ ਉਹ ਮਿਟ ਜਾਂਦਾ ਹੈ ਇਹ ਕੱਚੀ ਗੱਲ ਹੈ ਮੰਗਣਾ ਹੈ ਤੇ ਕਾਲਪੁਰਖ ਨੂੰ ਮੰਗੋ ਉਹਦੇ ਨਾਲ ਸਭ ਕੁਝ ਤੁਹਾਡੀ ਝੋਲੀ ਆਣ ਪਵੇਗਾ ਹੁਣ ਤੁਸੀਂ ਬਾਜ਼ਾਰ ਗਏ ਫਲ ਲੈ ਆਂਦੇ ਫਲ ਮੁੱਕ ਗਏ ਫਿਰ ਬਾਜ਼ਾਰ ਗਏ ਫਿਰ ਦੁਕਾਨਦਾਰ ਦੇ ਤਰਲੇ ਕੱਢੇ ਇਹ ਰੋਜ ਦਾ ਗੇੜ ਬਣ ਗਿਆ ਤੇ ਜੇ ਘਰ ਵਿੱਚ ਹੀ ਪੌਦਾ ਲਾਇਆ ਹੁੰਦਾ ਕੋਈ ਅੰਬਾਂ ਦਾ ਰੁੱਖ ਲਾਇਆ ਹੁੰਦਾ ਤੇ ਬਾਜ਼ਾਰ ਨਾ ਜਾਣਾ ਪੈਂਦਾ ਦਾਤਾਂ ਮੰਗਦੇ ਆਂ ਉਮਰ ਨੰਗ ਜਾਂਦੀ ਮੁੱਕ ਜਾਂਦੀਆਂ ਫਿਰ ਨਾ ਕਰਗੜਦੇ ਗੁਰੂ ਘਰ ਆਕੇ ਜੇ ਗੁਰੂ ਨਾਨਕ ਮੰਗਿਆ ਹੁੰਦਾ ਘਰ ਦਾ ਹੀ ਬਾਗ ਹੁੰਦਾ ਗੁਰੂ ਨਾਨਕ ਪ੍ਰਗਟ ਹੁੰਦਾ ਜੇ ਕਦੇ ਵੀ ਝੋਲੀ ਸਕਣੀ ਨਾ ਰਹਿੰਦੀ ਮਹਾਰਾਜ ਕਹਿੰਦੇ ਕਾਲਪੁਰਖ ਨੂੰ ਮੰਗੋ ਹੁਣ ਪੁੱਛੋ ਜੀ ਅਕਾਲ ਪੁਰਖ ਦੀ ਪ੍ਰਾਪਤੀ ਕਿਵੇਂ ਆ ਕਹਿੰਦੇ ਸੰਤ ਰੇਣ ਮੰਗੋ ਸਾਧੂਆਂ ਦੀ ਚਰਨ ਧੂੜੀ ਮੰਗੋ ਰੇਣ ਧੂੜੀ ਨੂੰ ਕਿਹਾ ਸਾਧੂਆਂ ਦਾ ਸੰਗ ਮੰਗੋ ਜਿਹੜਾ ਚਰਨ ਧੂੜੀ ਸਾਧੂਆਂ ਦੀ ਮੰਗੇਗਾ ਸਾਧੂ ਦੀ ਸੰਗਤ ਦੇ ਵਿੱਚ ਯਾਦ ਰੱਖਿਓ ਅਕਾਲ ਪੁਰਖ ਦੇ ਗੀਤ ਗਾਉਣ ਦੀ ਯਾਚ ਆ ਜਾਵੇਗੀ ਤੇ ਉਹਦਾ ਜੀਵਨ ਸਫਲਾ ਹੋ ਜਾਵੇਗਾ ਮਨ ਟਿਕ ਜਾਵੇਗਾ ਉਹਦਾ ਖੈਰ ਸੰਤ ਰੇਣ ਤੇ ਖੁਦ ਕਹਿ ਕੇ ਹਟਿਆ ਹੈ ਵੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਮੇਥੋਂ ਚਲਿਆ ਨਹੀਂ ਜਾਂਦਾ ਉਹਦੇ ਅਕਾਲ ਪੁਰਖ ਦਾ ਸਰੂਪ ਨੇ ਗੁਰੂ ਨਾਨਕ ਦਾ ਗੁਰੂ ਗੁਰੂ ਨਾਨਕ ਦਾ ਨਿਰਗੁਣ ਸਰੂਪ ਅਕਾਲ ਪੁਰਖ ਹੀ ਹੈ ਕੋਈ ਚੰਦਾਲ ਬਾਬਾ ਨਹੀਂ ਹੈ ਬਾਣੀ ਕਹਿੰਦੀ ਹੈ ਗੁਰਗੋਪਾਲ ੁਰਖ ਭਗਵਾਨ ਗੁਰੂ ਨਾਨਕ ਆਪ ਹੀ ਭਗਵਾਨ ਹੈ ਆਪ ਹੀ ਪਰਮੇਸ਼ਵਰ ਹੈ ਆਪ ਹੀ ਪ੍ਰਾਈਮਲ ਬੀਇੰਗ ਹੈ ਆਪ ਹੀ ਖੁਦ ਖੁਦਾ ਹੈ ਦੁਨੀਆ ਦਾ ਮਾਲਕ ਹੈ ਗੁਰੂ ਨਾਨਕ ਦਾ ਗੁਰੂ ਕੋਈ ਨਹੀਂ ਗੁਰੂ ਨਾਨਕ ਸਮੁੱਚੀ ਕਾਇਨਾਤ ਦਾ ਜਗਤ ਗੁਰੂ ਹੈ ਰੋਜ਼ ਤੇ ਪੜਦੇਓ ਫਿਰ ਦੁਹਰਾਵਾ ਸਬਦੇ ਵਟਾ ਸਤ ਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਉਹ ਜਿਹੜਾ ਚੂੜ ਕਾਣੇ ਪਿੰਡ ਸੱਚਾ ਸੌਦਾ ਕੀਤਾ ਨਾ 20 ਰੁਪਈਆ ਦਾ ਲੰਗਰ ਲਾ ਕੇ ਉਥੇ ਖਰਾ ਸੌਦਾ ਗੁਰਦੁਆਰਾ ਬਣਿਆ ਹੈ ਉਹਨੂੰ ਸੱਚਾ ਸੌਦਾ ਵੀ ਕਹਿ ਦਿੰਦੇ ਗੁਰਦੁਆਰੇ ਇਹ ਗੁਰੂ ਨਾਨਕ ਸਾਹਿਬ ਦੀ ਅਸਮਤ ਸੀ ਇਥੋਂ ਜਦੋਂ ਪਿੰਡ ਮੁੜੇ ਨਾ ਰਹਾਇਪ ਹੋਏ ਦੀ ਤਲਵੰਡੀ ਹੁਣ ਇਹ ਗੱਲ ਦੀ ਤੇ ਸਮਝ ਐ ਵੀ ਘਰੋਂ ਛਿੜਕਾਂ ਪੈਣੀਆਂ ਨੇ ਦੁਨਿਆਵੀ ਆਪਾਂ ਲੋਕ ਪਤਾ ਕਿਵੇਂ ਸੋਚਦੇ ਆ ਕਾਕੇ ਨੂੰ 20 ਰੁਪਏ ਦਿੱਤੇ ਨੇ ਤੇ 200 ਬਣਾ ਕੇ ਲਿਆਵੇ ਫਿਰ ਗੱਲ ਨਾ ਲਾਵਾਂਗੇ ਅਸੀਂ ਸੰਸਾਰ ਨੂੰ ਕਮਾਉਣਾ ਹੀ ਸਭ ਕੁਝ ਸਮਝ ਲਿਆ ਚੌਂਕੜਾ ਅਧਿਆਤਮਕ ਦੁਨੀਆ ਪ੍ਰਭੂ ਪਰਮੇਸ਼ਵਰ ਦੀ ਪ੍ਰਾਪਤੀ ਉਹ ਸਾਡੀ ਲੋਕਾਂ ਦੇ ਸਮਝ ਤੋਂ ਬਾਹਰ ਹੈ ਕਿੰਡੀ ਵੱਡੀ ਜਾਇਦਾਦ ਹੈ ਅਸੀਂ ਨਹੀਂ ਸਮਝ ਪਾਉਂਦੇ ਇੱਥੇ بڑے بڑے ਸੌਦਾਗਰ ਵਪਾਰੀ ਸਮਾਂ ਆਇਆ ਮੌਤ ਆਈ ਤਨ ਦੇ ਨਾਲ ਨਾਮ ਵੀ ਮਿਟ ਗਿਆ ਪਰ ਜਿਨ੍ਹਾਂ ਖਰੇ ਸੌਦੇ ਕੀਤੇ ਰੱਬ ਦੇ ਗੀਤ ਗਾਏ ਨਾਮ ਜਪਿਆ ਜਿਨ੍ਹਾਂ ਨੇ ਗਰੀਬ ਗੁਰਬੇ ਤੇ ਪਰਉਪਕਾਰ ਕੀਤਾ ਉਹਨਾਂ ਮਹਾਫੁਰਸ਼ਾਂ ਦਾ ਨਾਮ ਅਮਰ ਹੋ ਗਿਆ ਸ਼ਰੀਰ ਚਾਹੇ ਮਿੱਟੀ ਗਿਆ ਪਰਗਟ ਭਾਈ ਸਗਲੇ ਜੁਗ ਅੰਤਰਗੁਰ ਨਾਨਕ ਕੀ ਵਡਿਆਈ ਤਿੰਨਾ ਲੋਕਾਂ ਚ ਉਹਨਾਂ ਦੀ ਵਡਿਆਈ ਪ੍ਰਗਟ ਹੈ ਪਿੰਡੋਂ ਬਾਹਰ ਰੁਕ ਗਏ ਤੇ ਭਾਈ ਬਾਲਾ ਜੀ ਗਏ ਬਾਪੂ ਨੂੰ ਠੰਡਿਆ ਕਰਨ ਬੈਠਾ ਗਾਲੂ ਜੀ ਵੀ ਜਾ ਕੇ ਮੈਂ ਉਹਨਾਂ ਦਾ ਰੋਸਾ ਠੰਡਾ ਕਰਾਂ ਬਾਪ ਨੇ ਪੁੱਛਿਆ ਨਾਨਕ ਕਿੱਥੇ ਆ ਕਹਿੰਦੇ ਜੀ ਪਿੰਡੋਂ ਬਾਹਰ ਬੈਠੇ ਨੇ ਝੂਠ ਤੇ ਬੋਲਣਾ ਨਹੀਂ ਸੱਚੋ ਸੱਚ ਦੱਸ ਦਿੱਤਾ ਭਾਈ ਬਾਲਾ ਨੇ ਕੀ ਕੌਤਕ ਵਾਪਰਿਆ ਹੈ ਬਸ ਦੌੜੇ ਆਏ ਬਾਬਾ ਮਝਾ ਕਾਲੂ ਜੀ ਗੁਰੂ ਨਾਨਕ ਸਾਹਿਬ ਨੂੰ ਝਿੜ ਕੇ ਆਏ ਤੇ ਦੋ ਚਾਰ ਥੱਪੜ ਕੱਡ ਮਾਰੇ ਇਹ ਇਤਿਹਾਸ ਦੇ ਬੋਲ ਨੇ ਬਹਿਨ ਹੱਥ ਤੇ ਬਾਮ ਕਪੋਲਾ ਹਨੇ ਤਮਾਚੇ ਬਲਸੋ ਟੋਲਾ ਖਿੱਚ ਕੇ ਚਪੇੜਾਂ ਮਾਰ ਦਿੱਤੀਆਂ ਉਹ ਪਿੱਛੇ ਬੇਬੇ ਨਾਨਕੀ ਵੀ ਭੱਜੀ ਆਉਂਦੀ ਸੀ ਮਹਾਰਾਜ ਦੀ ਭੈਣ ਵੱਡੇ ਸੀ ਮਹਾਰਾਜ ਤੋਂ ਔਰ ਗੁਰੂ ਨਾਨਕ ਦੇ ਸਿਖਿਆਰਤੀਆਂ ਚੋਂ ਮੁੱਖ ਸਿਖਿਆਰਤੀ ਨੇ ਜਿਨ੍ਹਾਂ ਨੂੰ ਸਮਝ ਪਹ ਗਈ ਵੀ ਗੁਰੂ ਨਾਨਕ ਆਮ ਇਨਸਾਨ ਨਹੀਂ ਹੈ ਗੁਰੂ ਨਾਨਕ ਨਾਨਕ ਹਰਸ ਹੋਏ ਪਰਮੇਸ਼ਵਰ ਦਾ ਰੂਪ ਹੈ ਪਹੁੰਚੀ ਨਿਕਟ ਨਾਨਕੀ ਤੂਰਨ ਪਿਤ ਕਰ ਗਇਓ ਜੋ ਰਸਮਾਂ ਪੂਰਨ ਪਿਤਾ ਦਾ ਹੱਥ ਪੜ ਲਿਆ ਗੁੱਸੇ ਵਿੱਚ ਸਨ ਪਿਤਾ ਮੇਰੇ ਭਾਈ ਨੂੰ ਨਾ ਮਾਰੋ ਮਹਾਰਾਜ ਨੂੰ ਛਡਾਇਆ ਮਾਤਾ ਨੇ ਰਾਏ ਬਲਾਰ ਨੂੰ ਪਤਾ ਲੱਗਿਆ ਵੀ ਮੇਰੇ ਮੁਰਸ਼ਦ ਗੁਰੂ ਨਾਨਕ ਸਾਹਿਬ ਤੇ ਹੱਥ ਚੁੱਕਿਆ ਹੈ ਮੇਰੇ ਪਟਵਾਰੀ ਨੇ ਮਹਿਤਾ ਕਾਲੂ ਨੇ ਤੇ ਰਾਏ ਬਲਾਰ ਨੇ ਸੱਜ ਲਿਆ ਦਰਬਾਰ ਦੇ ਵਿੱਚ ਕਵੀ ਸੰਤੋਖ ਸਿੰਘ ਕਹਿੰਦੇ ਨੇ ਗਾਇਓ ਦਰਬ ਜਾਣਿਓ ਨਿਜ ਜੇਤੋ ਮੋਹਿ ਨਿਕਟ ਤੇ ਲੇਵੋ ਚੇਤੋ ਤਵਾਰੀ ਜੀ ਗੱਲ ਸੁਣੋ ਜਿੰਨਾ ਤੁਹਾਡਾ ਨੁਕਸਾਨ ਹੋਇਆ ਹੈ ਮੇਥੋਂ ਲਓ 200 ਰੁਪਏ। ਔਰ ਮੀਆਂ ਦੀ ਜਗ੍ਹਾ ਤੇ ਭਾਵੇਂ 4 ਗੁਣਾ ਲੈ ਲਵੋ। ਪਰ ਇੱਕ ਗੱਲ ਜ਼ਿਹਨ ਵਿੱਚ ਟਿਕਾ ਲਵੋ ਇਹ ਤੁਹਾਡਾ ਫਰਜ਼ੰਦ ਕੋਈ ਆਮ ਇਨਸਾਨ ਨਹੀਂ ਐ। ਇਹਦੇ ਤੇ ਅੱਗੇ ਤੋਂ ਹੱਥ ਨਾ ਚੁੱਕਿਓ ਇਹ ਮੇਰਾ ਪੀਰ ਐ ਔਰ ਇਹ ਲੋਕਾਈ ਨੂੰ ਤਾਰਨ ਖੁਦ ਆਪ ਦੁਨੀਆ ਤੇ ਪ੍ਰਗਟ ਹੋਇਆ ਹੈ। ਬਾਪ ਦੇ ਬਾਪ ਐ ਨਾ ਹੱਥ ਜੋੜ ਕੇ ਰਾਏ ਬਲਾਰ ਨੂੰ ਕਹਿੰਦਾ ਜੀ ਗੱਲ ਪੈਸਿਆਂ ਦੀ ਨਹੀਂ ਹੈ ਦੁੱਖ ਇਸ ਗੱਲ ਦਾ ਹੈ ਵੀ ਮੇਰਾ ਕੱਲਾ ਫਰਜ਼ੰਦ ਇਹਦਾ ਦੂਜਾ ਕੋਈ ਭਾਈ ਨਹੀਂ ਵੀ ਮੇਰੇ ਜਾਣ ਤੋਂ ਬਾਅਦ ਇਹਨੂੰ ਕਮਾ ਕੇ ਕੁਝ ਸ਼ਿਕਾ ਦੇਵੇ ਅਸਲ ਦੇ ਵਿੱਚ ਬਾਤ ਇਹ ਹੈ ਇਹਨੂੰ ਜੋ ਵੀ ਮੈਂ ਧਨ ਦੌਲਤ ਦਿੰਦਾ ਕਿਰਤ ਕਰਨ ਦੇ ਲਈ ਇਹ ਗਰੀਬਾਂ ਤੇ ਲਟਾ ਦਿੰਦਾ ਕਦੇ ਨੰਗਿਆਂ ਨੂੰ ਵਸਤਰ ਦੇ ਦਿੰਦਾ ਕਦੇ ਆਂਧਰਾ ਤੋਂ ਭੁੱਖਿਆਂ ਨੂੰ ਭੋਜਨ ਕਰਾਉਂਦਾ ਹੈ ਮੈਨੂੰ ਫਿਕਰ ਹੈ ਵੀ ਮੇਰੇ ਜਾਣ ਤੋਂ ਬਾਅਦ ਇਹਦਾ ਆਸਰਾ ਕੌਣ ਬਣੇਗਾ ਇਹਦੇ ਘਰ ਦਾ ਨਿਰਵਾਹ ਕਿਵੇਂ ਚੱਲੇਗਾ ਰਾਏ ਬੁਲਾਰ ਦੇ ਗਲੂਏ ਚੋਂ ਬੋਲ ਨਿਕਲੇ ਮਜਦਾ ਕਾਲੂ ਜੀ ਤੁਹਾਨੂੰ ਗੁਰੂ ਨਾਨਕ ਦੀ ਹਸਤੀ ਦੀ ਸਮਝ ਨਹੀਂ ਐ ਇਹਦਾ ਫਿਕਰ ਛੱਡੋ ਇਹਨੂੰ ਕਿੰਨੇ ਪਾਲਣਾ ਹੈ ਤੇ ਕੁੱਲ ਲੋਕਾਈ ਨੂੰ ਪਾਲਣ ਵਾਲਾ ਖੁਦਾ ਆਪ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਹੈ ਸੋਨ ਕਾਲੂ ਤੁਝ ਕੋ ਸੁਧ ਨਹੀਂ ਮਾਇਆ ਜਿਦੀ ਪਖੋ ਜਗ ਮਾਹੀ ਸਭ ਵਰਤ ਹੈ ਨਾਨਕ ਅਨੁਸਾਰੀ ਬਖਤ ਰਜਾਏ ਜੋ ਪਤ ਬ੍ਰਤ ਨਾਰੀ ਆਇ ਕਾਲੂ ਜਨੀ ਵੀ ਮਾਇਆ ਦੁਨੀਆ ਚ ਪ੍ਰਗਟ ਹੈ ਇਹਦੇ ਹੁਕਮ ਵਿੱਚ ਇੰਦਾ ਚਲਦੀ ਹੈ ਜਿਵੇਂ ਪਤੀ ਵਰਤਾ ਔਰਤ ਆਪਣੇ ਖਸਮ ਦੇ ਹੁਕਮ ਵਿੱਚ ਚਲਦੀ ਹੈ ਇਹ ਮਾਇਆ ਦਾ ਪਤ ਹੈ ਕਹਿੰਦੇ ਰੱਬ ਦਾ ਰੂਪ ਹੈ ਅੱਗੇ ਤੋਂ ਇਹਦੇ ਤੇ ਹੱਥ ਨਾ ਚੁੱਕਿਓ ਤੁਹਾਡੇ ਨੁਕਸਾਨ ਦੀ ਪਰਭਾਈ ਅੱਜ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਕਰਾਂਗਾ ਕਿਉਂਕਿ ਮੈਨੂੰ ਸਮਝ ਪੈ ਗਈ ਹੈ ਖੁਦਾ ਤੇ ਗੁਰੂ ਨਾਨਕ ਵਿੱਚ ਫਰਕ ਨਹੀਂ ਇਹੀ ਬੋਲ ਗੁਰੂ ਗ੍ਰੰਥ ਸਾਹਿਬ ਦੇ ਨੇ ਪਾਰ ਬ੍ਰਹਮ ਗੁਰ ਨਾਹੀ ਭੇਦ ਨਾਨਕ ਸੋਦੇ ਸਿਮਰਤ ਭੇਦ ਗੁਰੂ ਨਾਨਕ ਤੇ ਪਰਮੇਸ਼ਵਰ ਇਕ ਨੇ ਹਰ ਦੁਨੀਆ ਦਾ ਧਾਰਮਿਕ ਗ੍ਰੰਥ ਜੋ ਕਾੜ ਪੁਰਖ ਦੇ ਗੀਤ ਗਾਉਂਦਾ ਹੈ ਵਡਿਆਈ ਕਰਦਾ ਹੈ ਵੈਸੀ ਹੀ ਵਡਿਆਈ ਗੁਰੂ ਨਾਨਕ ਦੀ ਪ੍ਰਗਟ ਹੈ ਦਰ ਸ਼ੋ ਨੋ ਡਿਫਰੈਂਸ ਬੀਟਵੀਨ ਦਾ ਸੁਪਰੀਮ ਲਾਰਡ ਐਂਡ ਗੁਰੂ ਨਾਨਕ ਰੰਚਕ ਮਾਤਰ ਫਰਕ ਨਹੀਂ ਹੈ ਮਹਾਰਾਜ ਗੁਰੂ ਨਾਨਕ ਸਾਹਿਬ ਅਸਮਤਾ ਦੇ ਸਾਇਤ ਨੇ ਝੋਲੀਆਂ ਭਰਨ ਵਾਲੇ ਨੇ ਦੀਨ ਦੁਨੀਆ ਦੇ ਮਾਲਕ ਗੁਰਨਾਨਕ ਦੀ ਵਡਿਆਈ ਅਗਮੀ ਹੈ ਜਥੇ ਉਹ ਨਿਰਗੁਣ ਸਰੂਪ ਨੇ ਨਿਰਗੁਣ ਆਪ ਸਰਗੁਣ ਵੀ ਉਹੀ ਉਥੇ ਉਹ ਸਰਗੁਣ ਚੋਲੇ ਵਿੱਚ 10 ਜਾਮੇ ਵਿਚਰੇ ਗੁਰਨਾਨਕ ਤੋਂ ਗੁਰੂ ਗੋਬਿੰਦ ਸਿੰਘ ਆਜੋ ਸ਼ਬਦਾਵਤਾਰ ਵੀ ਨੇ ਵਾਹੋ ਆਹੋ ਬਾਣੀ ਨਿਰੰਕਾਰ ਹੈ ਜਿਸ ਜੇਵੜੇ ਅਵਰਨਾ ਕੋਈ ਪੋਥੀ ਪਰਮੇਸ਼ਰ ਕਾ ਥਾਨ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ ਖੰਡੇ ਦੀ ਪੌੜ ਸ਼ਕੋ ਜੀਵਨ ਨੂੰ ਸਫਲਾ ਕਰੋ